ਸਵਾਨਾ ਰੋਤਾ ਕਿਸਾਨਾ ਸ਼ਰਾਬਾ ਪੀ ਲਈਆਂ ਬੱਕਰੇ ਖੇਤਰੇ ਖਾ ਲੈ ਆਂਡੇ ਖਾ ਲੈ ਬਾੜਾ ਸੱਤੇ ਪਾਸ਼ ਨੇ ਖੱਡੜ ਕੀਤਾ ਕਿਸੇ ਨੂੰ ਹੁਕਮ ਨਹੀਂ ਦਿੱਤਾ ਕਈ ਇੱਕ ਪ੍ਰਚਾਰ ਕਾੜ ਕੇ ਕਰਦੇ ਹੈ ਦੱਬੇ ਪਾਟ ਨੇ ਬੱਕਰੇ ਵੜੇ ਯਾਰੋ ਤੁੰ ਤੋਂ ਬੋਲਦੇ ਕਿਸੇ ਨੂੰ ਇਤਬਾਰ ਨਾ ਕਰੋ ਉਹਨਾਂ ਦੇ ਪੈਰ ਦੇ ਪ੍ਰੋਸਾ ਰੱਖੋ ਕਿਸੇ ਨੂੰ ਸੁਣ ਬਾਤ ਪਰ ਪਖੜੀ ਦੇ ਪ੍ਰੋਸਾ ਕਰਦੀ ਲੋੜ ਨਹੀਂ ਉਹ ਆਪ ਕੋ ਆਪਣੇ ਮਤਲਬੋ ਆ ਕੇਗਾ ਪ੍ਰਚਾਰ ਕਰ ਦੇ ਕਿ ਲੋਕੀ ਮੱਥਾ ਜਾਗੇ ਟਿਕਣ ਤੇ ਲੈ ਕੇ ਰਾਹ ਪੀਏ ਤੁਰਕੇ ਪਾਣੀ ਵਿੱਚ ਕਿਸੇ ਥਾਂ ਨਹੀਂ ਦਿੱਤਾ ਸ਼ਰਾਬ ਸ਼ਰਾਬ ਪੀਰੀ ਮਾਤ ਬਣਾ ਤੇ ਕਹਿੰਦਾ ਦੱਸਿਆ ਭਗਤ ਕਬੀਰ ਜੀ ਨੇ ਕਰਨ ਕਿਹਾ ਗੁਰੂ ਨਾਨਕ ਦੇਵ ਜੀ ਨੇ ਆਪ ਕਰਨ ਕੀਤਾ ਬਾਰਾ ਸੱਜੇ ਪਾਖੋ ਸਰਤਾਰਪੁਰ ਸਾਹਿਬ ਜੋ ਘੇਰਦਾ ਗੁਰਦੁਆਰਾ ਉੱਤੇ ਨਿਹਾਲ ਕਰ ਰਹੇ ਹੈ ਇੱਕ ਕਾਜੀ ਨੇ ਕੁਪੜੀ ਤੋੜ ਬਰੋੜ ਕਰਕੇ ਛੱਡ ਦਿੱਤੇ ਮਾਰ ਕੇ ਉਹ ਕੁਪੜੀ ਉੱਠ ਕੇ ਫੜਕਣ ਲਗੀ ਤਾਂ ਕੂਟਿਆ ਬੋਂਦਾ ਚੋਲੇ ਉੱਪਰ ਪੈ ਗਿਆਂ ਤਾਂ ਉਹਨੇ ਚੋਲਾ ਮਗਾ ਕੇ ਕਾਜੀ ਨੂੰ ਕਹਿ ਕਰਕੇ ਆਪਣੇ ਵਾਹਲ ਨੂੰ ਕਾਜੀ ਨੇ ਆਪਣੇ ਸੇਵਕ ਨੂੰ ਕਹਿ ਕਰਕੇ ਉਹ ਕਾਜੀ ਦੇ ਜੋ ਚੋਲਾ ਪੈ ਗਿਆ ਮਹਾਰਾਜ ਕਹਿਣਗੇ ਚੋ ਪੈ ਗਿਆ ਇਹਦਾ ਚੋਲਾ ਖਰਾਬ ਹੋ ਗਿਆ ਮਹਾਰਾਜ ਨੇ ਉਹ ਪਖੰਡ ਨੂੰ ਜਾੜ ਕਰਨ ਵਾਸਤੇ ਬਾਣੀ ਚਾਰੀ ਹੈ ਬਾਰਾ ਕੇ ਜੇਰਤਨ ਕਾ ਕਪੜੇ ਜਾਂਦਾ ਹੋਏ ਪਲੀਤ ਜੋ ਰਤ ਜੀਵਾ ਮਾਰਦਾ ਚਲਕੇ ਨਰਮ ਜੀਤ ਕਬੀਰ ਭਾਗ ਮਾਚੀ ਸੁਰਾ ਪਾਨ ਜੋ ਜੋ ਕਰਦੀ ਖਾਹੇ ਪੀਰਤ ਬੰਦ ਨੀਮ ਕੇ ਸਦਾ ਰਸਾ ਤਲ ਜਾਏ ਕਬੀਰ ਖੂਬ ਖਾਣਾ ਖੀਣੇ ਜਾਵੇ ਅਮਰਤ ਲੋਣ ਥੇੜਾ ਰੋਟੀ ਕਾਰਦੇ ਗळा ਕਟਾਵਾ ਕੌਣ ਮਾਨਸ ਭਰਿਆ ਮਾਰਿਆ ਮਾਨਸ ਭਰਿਆ ਵਾਏ ਜਦ ਪੀਤਾ ਨਾਟ ਦੂਰ ਹੋਏ ਮਰਲ ਤੋਂ ਵਿੱਚ ਆਏ ਆਪਣਾ ਪ੍ਰਾਣ ਫਿਉੜੇ ਖਮਕ ਟੱਕੇ ਖਾਏ ਜਦ ਸੀਤਾ ਘਰੋਂ ਵਿਸਰਾ ਦਰਗਾ ਮਿਲਾ ਸਜਾਏ ਜਿੱਡਾ ਮਨ ਮੂਰ ਦਾ ਤੀਜੇ ਜੇ ਕਾ ਪਾਲ ਖਾਏ ਇਹ ਇਹ ਸਵਾਲ ਇਹ ਟੱਕਰੇ ਚਾਹੀਦੇ ਸੱਚੇ ਪਾਤਸ਼ਾਹ ਦੇ ਨਾਲ ਵਿਵਾਦ ਕਰ ਰਹੇ ਹਨ ਇਹ ਜਿਹੜਾ ਕੋਹ ਹੈ ਇਹ ਸਵਾਲ ਦਾ ਰਸਾ ਕਪੜਾ ਨੂੰ ਤਿਆਰ ਕਰਕੇ ਸੱਚੇ ਪਾਤਸ਼ਾਹ ਦਾ ਸਿਮਨ ਕਰਨਾ ਚਾਹੀਦਾ ਹੈ ਜੇ ਇਹਨਾਂ ਵਿੱਚ ਰੱਖਾਂਗੇ ਤਾਂ ਕੀ ਹੋਵੇਗਾ ਸਤਪੁਰੂ ਦੀ ਦੱਸ ਰਹੇ ਹਨ